ਬਾਲ ਕ੍ਰਿਸ਼ਨ ਸ਼ਰਮਾ ਜੀ, ਤੁਸੀਂ ਦੋ ਹਜ਼ਾਰ ਚਾਰ ਤੋਂ ਇਲੈਕਸ਼ਨ ਲੜਦੇ ਆ ਰਹੇ ਹੋ, ਐਮ ਐਲ ਏ ਦੇ ਵੀ, ਐਮ ਪੀ ਦੇ ਵੀ ਲੜੇ ਆ। ਉਹਦੇ ਬਾਰੇ
ਹੁਣ ਗਲਤ ਇਹ ਹੋ ਰਿਹਾ ਕਿ ਦੋ ਹਜ਼ਾਰ ਨੌ ਤੋਂ ਹੈ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਦੋ ਹਜ਼ਾਰ ਨੌ ਦੇ ਵਿੱਚ ਜਦੋਂ ਕਿ ਸਾਡੇ ਦਿਮਾਗ ਨੇ ਕੰਮ ਕਰਨਾ ਸ਼ੁਰੂ ਕੀਤਾ, ਕਿਉਂਕਿ ਲੰਬੇ ਸਮੇਂ ਤੋਂ ਅਸੀਂ, ਸਾਡਾ ਪਰਿਵਾਰ ਸਮਾਜ ਸੇਵਕਾਂ ਤੇ ਹੀ ਮੰਨਿਆ ਜਾਂਦਾ ਹੈ, ਔਰ ਅੰਮ੍ਰਿਤਸਰ ਦੇ ਜਦੋਂ ਐਮਪੀਆਂ ਵੱਲ ਅਸੀਂ ਵਿਚਾਰ ਕੀਤਾ, ਪਹਿਲਾ ਮੁੱਦਾ ਨਸ਼ਿਆਂ ਦੇ ਸੀ। ਦੋ ਹਜ਼ਾਰ ਚਾਰ ਦੇ ਵਿੱਚ ਆਪਾਂ ਕਈ ਲੀਡਰ ਸਾਹਿਬਾਨਾਂ ਨੂੰ ਅਲਰਟ ਕੀਤਾ ਨਸ਼ੇ ਦੇ ਖਿਲਾਫ। ਉਦੋਂ ਛੋਟੇ-ਮੋਟੇ ਕੈਪਸੂਲ ਚੱਲਦੇ ਸੀ। ਦੋ ਹਜ਼ਾਰ ਸੱਤ ਦੇ ਵਿੱਚ ਮੈਂ ਨਸ਼ਾ ਵਿਰੋਧੀ ਸੰਸਥਾ ਦਾ ਗਠਨ ਕੀਤਾ ਔਰ ਫਿਰ ਵੀ ਨਸ਼ਿਆਂ ਦੇ ਵਿੱਚ ਕੋਈ ਠੱਲ ਨਹੀਂ ਪਈ। ਫਿਰ ਦੋ ਹਜ਼ਾਰ ਨੌ ਦੇ ਵਿੱਚ ਮੈਂ ਲੋਕ ਸਭਾ ਚੁਣਾਵ ਦੇ ਵਿੱਚ ਉਤਰਿਆ। ਮੇਰਾ ਮੇਨ ਮੁੱਦਾ ਇੱਕ ਤੋਂ ਨਸ਼ੇ ਨੂੰ ਲੈ ਕੇ ਸੀ। ਇੱਕ ਆਜ਼ਾਦ ਮੁਲਕ ਹੋਣ ਦੇ ਬਾਵਜੂਦ ਵੀ ਸਾਡੇ ਦੇਸ਼ ਦੇ ਵਿੱਚ ਲੋਕ ਕਿਰਾਏ 'ਤੇ ਰਹਿ ਰਹੇ ਨੇ। ਵੀ ਆਜ਼ਾਦੀ ਕਿਹਨੂੰ ਮਿਲੀ ਜੇ ਅਸੀਂ ਕਿਰਾਏ 'ਤੇ ਰਹਿਣਾ? ਤੇ ਸੋ ਸਾਡੀਆਂ ਕਿਸੇ ਵੀ ਸਰਕਾਰਾਂ ਨੇ ਇਹ ਆਵਾਜ਼ ਨਹੀਂ ਉਠਾਈ। ਅੱਜ ਵੀ ਲੋਕ ਬੰਦਿਸ਼ ਵਾਂਗੂ, ਬੰਦੀ ਵਾਂਗੂ ਆਪਣੇ ਦੇਸ਼ 'ਚ ਰਹਿ ਰਹੇ ਨੇ। ਪਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਆਜ਼ਾਦੀ ਦਿੱਤੀ ਹੈ, ਆਜ਼ਾਦੀ ਦਵਾਈ ਹੈ, ਆਪ ਸੰਸਾਰ ਤੋਂ ਚਲੇ ਗਏ ਸ਼ਹੀਦੀਆਂ ਦੇ ਕੇ, ਪਰ ਕਿਹਨਾਂ ਵਾਸਤੇ ਦੇ ਗਏ? ਜਿਨ੍ਹਾਂ ਕੋਲ ਅੱਠ ਅੱਠ ਸੌ ਕਿੱਲੇ ਜ਼ਮੀਨ ਹੈ, ਚਾਰ ਚਾਰ ਸੌ ਕਿੱਲੇ ਜ਼ਮੀਨ ਹੈ, ਔਰ ਇੱਕ ਕੋਲ ਘਰ ਹੈ ਨਹੀਂ ਆਪਣਾ। ਤੀਸਰਾ ਮੁੱਦਾ ਮੇਰਾ ਇਹ ਸੀਗਾ ਕਿ ਜਿਸ ਤਰ੍ਹਾਂ ਆਮ ਬਜ਼ੁਰਗ ਆਦਮੀ ਹੈ, ਚਾਹੇ ਉਹ ਛੋਟਾ ਦੁਕਾਨਦਾਰ ਹੈ, ਵੱਡਾ ਫੈਕਟਰੀ ਮਾਲਕ ਹੈ, ਗਰੀਬ ਆਦਮੀ ਹੈ, ਜਿਨ੍ਹਾਂ ਨੇ ਵੀ ਹਰ ਚੀਜ਼ ਪੈਸੇ ਦੇ ਕੇ ਖਰੀਦੀ ਹੈ ਔਰ ਉਹ ਟੈਕਸ ਲੱਗ ਕੇ ਆਈ ਹੈ, ਤੋ ਟੈਕਸ ਜਦੋਂ ਬਰਾਬਰ ਦੇ ਰਿਹਾ, ਵੋਟ ਬਰਾਬਰ ਹੈ, ਤੇ ਉਹਨਾਂ ਨਾਲ ਬਹੁਤ ਮਾੜਾ ਵਿਵਹਾਰ ਕੀਤਾ ਜਾ ਰਿਹਾ ਹੈ। ਵੋਟਾਂ ਮੰਗਣ ਲੱਗੇ ਕਈ ਸੁਪਨੇ ਦਿੰਦੇ ਆ, ਤੇ ਆਂਦੀ ਵਾਰੀ ਜਦੋਂ ਬਜ਼ੁਰਗ ਹੋ ਜਾਂਦੇ ਨੇ, ਛੋਟੇ ਛੋਟੇ ਦੁਕਾਨਦਾਰ, ਫੈਕਟਰੀਆਂ ਦੇ ਮਾਲਕ, ਜਿਨ੍ਹਾਂ ਨੇ ਕਈ ਤਰ੍ਹਾਂ ਦੇ ਕਈ ਟੈਕਸ ਦਿੱਤੇ ਔਰ ਕਈਆਂ ਲੋਕਾਂ ਨੂੰ ਰੁਜ਼ਗਾਰ ਦਿੱਤਾ, ਕਰੋੜਾਂ ਦੇ ਹਿਸਾਬ ਨਾਲ ਅੱਜ ਫੈਕਟਰੀਆਂ ਜਿਹੜੀਆਂ ਸੀ ਉਹਨਾਂ ਨੇ ਕਈ ਦੁਨੀਆ ਨੂੰ ਰੁਜ਼ਗਾਰ ਦਿੱਤਾ। ਸੋ ਅੱਜ ਬਜ਼ੁਰਗ ਹੋਣ ਤੇ ਉਹਨਾਂ ਕੋਲ ਗੌਰਮੈਂਟ ਵੱਲੋਂ ਕੋਈ ਵੀ ਸੁਵਿਧਾ ਨਹੀਂ ਹੈਗੀ, ਨਾ ਹੀ ਉਹਨਾਂ ਕੋਲ ਕੋਈ ਪੈਨਸ਼ਨ ਹੈ। ਪੰਦਰਾਂ ਸੌ ਰੁਪਈਆ ਪੈਨਸ਼ਨ ਕਿੱਡੀ ਬੇਇੱਜ਼ਤੀ ਕਰਨ ਵਾਲੀ ਗੱਲ ਹੈ। ਉਸ ਨੂੰ ਵੀ ਅੱਠ ਅੱਠ ਚੱਕਰ ਲਾਉਂਦੇ ਗਰੀਬ ਲੋਕ। ਸੋ ਜਦੋਂ ਵੋਟ ਦੀ ਕੀਮਤ ਇੱਕੋ ਹੀ ਹੈ ਤੇ ਹਰ ਬੰਦੇ ਦੀ ਕੀਮਤ ਇੱਕੋ ਹੋਣੀ ਚਾਹੀਦੀ ਹੈ। ਔਰ ਮੈਂ ਚਾਹਾਂਗਾ ਕਿ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਉਠਾਵਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਜਲਦੀ ਤੋਂ ਜਲਦੀ ਸਰਕਾਰ ਨੂੰ ਮਨਾ ਕੇ ਛੱਡਾਂਗਾ ਤੇ ਹਰ ਵਿਅਕਤੀ ਦੀ ਜਿਹੜੀ ਹੈ, ਹਰ ਬਜ਼ੁਰਗ ਦੀ ਜਿਹੜੀ ਹੈ ਤੀਹ ਹਜ਼ਾਰ ਪੈਨਸ਼ਨ ਮੈਂ ਲਗਵਾ ਕੇ ਛੱਡਾਂਗਾ। ਇਹ ਦੋ ਤਿੰਨ ਚੀਜ਼ਾਂ ਜਿਹੜੇ ਮੁੱਦੇ ਨੇ, ਇਹ ਮੈਨੂੰ ਬੜੇ ਚੁੱਭਦੇ ਨੇ। ਸੋ ਮੈਂ ਇਹ ਲੋਕ ਸਭਾ ਦੀ ਜਿਹੜੇ ਚੁਣਾਵ ਨੇ ਲਗਾਤਾਰ ਲੜਦਾ ਰਿਹਾ ਕਿ ਮੈਨੂੰ ਲੋਕ ਜਿਤਾਉਣ ਤੇ ਮੈਂ ਇਹਨਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਉਠਾਵਾਂ ਔਰ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਉਹ ਇਹਨਾਂ ਤੱਕ ਪਹੁੰਚਾਵਾਂ।
ਤੇ ਚੋਣ ਨਿਸ਼ਾਨ ਕੀ ਹੋਏਗਾ ਆਪਣਾ?
ਮੇਰਾ ਚੋਣ ਨਿਸ਼ਾਨ ਬੈਟ ਬੱਲਾ ਹੈ। ਪਿਛਲੀ ਵਾਰੀ ਵੀ ਮੈਂ ਇਹ ਮੰਗ ਕੀਤੀ ਸੀ, ਅਬਕੀ ਵਾਰ ਵੀ ਚੋਣ ਕਮਿਸ਼ਨ ਨੇ ਸਮਝ ਲਓ ਵੀ ਮੇਰੀ ਮੰਗ ਮੰਨੀ ਤੇ ਮੈਨੂੰ ਬੈਟ ਬੱਲਾ ਦਿੱਤਾ ਹੈ।
ਸ਼ਰਮਾ ਜੀ, ਤੁਸੀਂ ਟੈਕਸ ਬਾਰੇ ਗੱਲਬਾਤ ਕੀਤੀ ਹੈ।
ਹਾਂਜੀ।
ਟੈਕਸ ਬਾਰੇ ਗੱਲਬਾਤ ਕੀਤੀ ਹੈ। ਟੈਕਸ ਦਾ ਆਪਾਂ ਕੋਈ ਗੱਡੀ ਕਢਾਉਣ ਜਾਂਦੇ ਹਾਂ, ਆਪਣਾ ਗਊ ਟੈਕਸ, ਗਊ ਸੈਸ ਦਿੰਦੇ ਹਾਂ। ਫਿਰ ਜਿਹੜੇ ਇਹਨਾਂ ਨੇ ਇੰਡੀਆ ਗੌਰਮੈਂਟ ਨੇ ਇਹ ਟੋਲ ਪਲਾਜ਼ੇ ਖੋਲ੍ਹੇ ਆ, ਕਿਉਂ ਖੋਲ੍ਹੇ?
ਦੇਖੋ ਜੀ, ਇੱਕ ਮੁੱਦਾ ਨਹੀਂ ਹੈ ਕਿ ਸਰਕਾਰਾਂ ਅਲੱਗ-ਅਲੱਗ ਤਰੀਕੇ ਨਾਲ ਲੋਕਾਂ ਦੇ ਘਰਾਂ 'ਚੋਂ ਪੈਸੇ ਕੱਢਣਾ ਚਾਹੁੰਦੀ ਹੈ। ਤੁਸੀਂ ਕਈ ਚੀਜ਼ਾਂ ਦੇਖੀਆਂ ਕਿ ਨੋਟਬੰਦੀ ਕੀਤੀ, ਕਰੋਨਾ ਕਾਲ ਦੇ ਵਿੱਚ ਅੱਧੇ ਲੋਕ ਮਾਰੇ ਗਏ, ਅੱਧੇ ਲੋਕ ਘਰ ਵੀ ਨਹੀਂ ਪਹੁੰਚ ਪਾਏ, ਇੰਨਾ ਕੁ ਕਈਆਂ ਦੇ ਕਾਰੋਬਾਰ ਹੀ ਉੱਡ ਗਏ। ਬੜੀਆਂ ਮੁਸ਼ਕਲਾਂ ਨੇ ਸਾਰੀਆਂ, ਤੁਸੀਂ ਗਿਣਾਓਗੇ ਤੇ ਹਜ਼ਾਰਾਂ ਦੇ ਹਿਸਾਬ ਨਾਲ ਹੈ। ਜਿਹੜੀ ਵੀ ਸਰਕਾਰ ਆਉਂਦੀ ਹੈ, ਇਹ ਆਪਣੇ ਹੀ ਜਿਹੜੇ ਖਿਲਾਰੇ ਬੰਦੇ ਹੁੰਦੇ ਆ ਚੋਣ ਮੈਦਾਨ 'ਚ, ਉਹਨਾਂ ਨੂੰ ਹੀ ਫਾਇਦਾ ਪਹੁੰਚਾਉਂਦੀ ਹੈ। ਬਾਕੀ ਜੇ ਕਹੀਏ ਕਿ ਆਮ ਬੰਦੇ, ਆਮ ਵਰਗ ਨੂੰ, ਚਾਹੇ ਉਹ ਕਿਸੇ ਨੇ ਫੈਕਟਰੀ ਚਲਾਈ, ਕੋਈ ਵੀ ਕਿਸੇ ਕਿਸਮ ਦਾ ਵੀ ਕਾਰੋਬਾਰ ਚਲਾ ਕੇ ਸਰਕਾਰ ਨੂੰ ਪੈਸਾ ਦਿੱਤਾ ਹੈ, ਔਰ ਉਹਨਾਂ ਦੇ ਬਾਰੇ ਕੋਈ ਵੀ ਕਿਸੇ ਬਾਰੇ ਨਹੀਂ ਸੋਚਿਆ ਜਾਂਦਾ। ਮੈਂ ਆਮ ਜਨਤਾ ਤੋਂ ਵੀ ਅਪੀਲ ਕਰਦਾ, ਬਾਰ-ਬਾਰ ਮੈਂ ਇਹਦੇ ਬਾਰੇ ਲਿਖਿਆ, ਇੰਡਸਟਰੀ ਬਾਰੇ ਵੀ ਲਿਖਿਆ ਕਿ ਇੰਡਸਟਰੀ ਵਾਲਿਆਂ ਨੂੰ ਬਿਨਾਂ ਕਰਜ਼ ਤੋਂ, ਬਿਨਾਂ ਵਿਆਜ ਤੋਂ ਇਹਨਾਂ ਨੂੰ ਰੁ- ਰੁਜ਼ਗਾਰ ਖੋਲ੍ਹਣ ਵਾਸਤੇ, ਬੇਰੁਜ਼ਗਾਰੀ ਖਤਮ ਕਰਨ ਵਾਸਤੇ, ਨਸ਼ਾਖੋਰੀ ਕਰ ਖਤਮ ਕਰਨ ਵਾਸਤੇ ਸਰਕਾਰ ਦਸ ਕਰੋੜ ਰੁਪਈਆ ਮੁਹੱਈਆ ਕਰਾਵੇ ਤਾਂ ਕਿ ਇੱਕ ਤੇ ਨਸ਼ੇ ਦਾ ਕੋਹੜ ਨਿਕਲੇਗਾ, ਇੱਕ ਇੰਡਸਟਰੀ ਆਏਗੀ, ਰੁਜ਼ਗਾਰ ਮਿਲੇਗਾ, ਬੇਰੁਜ਼ਗਾਰ ਖਤਮ ਹੋਏਗੀ। ਔਰ ਜਿਹੜਾ ਸਾਡਾ ਕੰਮ ਹੋਏਗਾ ਐਮਪੀ ਦਾ, ਬੜੇ ਬੜੇ ਸ਼ਹਿਰ ਦੇ ਪ੍ਰੋਡਕਟ ਜਿਹੜੇ ਪ੍ਰੋਜੈਕਟ ਲਿਆਣੇ ਲਿਆਂਦੇ ਜਾਣਗੇ। ਤੁਸੀਂ ਦੇਖਿਆ ਮੈਟਰੋ ਹੈ, ਮੈਟਰੋ ਦਾ ਬੁਰਾ ਹਾਲ ਹੈ, ਉਹਨਾਂ ਨੂੰ ਕਈਆਂ ਨੂੰ ਰੁਜ਼ਗਾਰ ਮਿਲਿਆ ਸੀ। ਮੈਟਰੋ ਕਰੋੜਾਂ ਰੁਪਈਆ ਬਰਬਾਦ ਕਰਕੇ ਰੱਖ ਦਿੱਤੇ। ਇਹੋ ਇੰਡਸਟਰੀ ਨੂੰ ਪੈਸਾ ਦਿੱਤਾ ਹੁੰਦਾ, ਅੱਜ ਕਈਆਂ ਨੂੰ ਰੁਜ਼ਗਾਰ ਮਿਲਣਾ ਸੀ। ਸੜਕਾਂ ਵੱਡੀਆਂ ਛੋਟੀਆਂ ਕਰ ਦਿੱਤੀਆਂ ਲੀਡਰਾਂ ਨੇ, ਇਹ ਆਪਣੇ ਵਾਸਤੇ ਰਾਹ ਬਣਾਏ ਨੇ ਉੱਪਰੋਂ ਜਾਣ ਵਾਸਤੇ, ਕਿਸੇ ਦੀ ਕੋਈ ਸੁਵਿਧਾ ਨਹੀਂ ਹੈਗੀ। ਸੋ ਮੈਂ ਪਬਲਿਕ ਤੋਂ ਔਰ ਜਿਹੜੀ ਮੇਰੀ ਅੰਮ੍ਰਿਤਸਰ ਸ਼ਹਿਰ ਦੀ ਜਨਤਾ ਹੈ, ਉਹਨਾਂ ਤੋਂ ਅਪੀਲ ਕਰਾਂਗਾ ਕਿ ਕਈ ਵਾਰੀ ਤੁਸੀਂ ਕਈ ਪਾਰਟੀਆਂ ਨੂੰ ਜਿਹੜਾ ਜਿਤਾਇਆ ਹੈ ਔਰ ਸਭ ਤੇ ਭਰੋਸਾ ਕੀਤਾ ਹੈ, ਇੱਕ ਵਾਰੀ ਆਜ਼ਾਦ ਉਮੀਦਵਾਰ ਬਾਲ ਕ੍ਰਿਸ਼ਨ ਸ਼ਰਮਾ ਤੁਹਾਡੇ ਕੋਲ ਮੰਗ ਕਰ ਰਿਹਾ ਹੈ, ਇੱਕ ਵਾਰੀ ਮੈਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਔਰ ਤੁਸੀਂ ਫਖਰ ਮਹਿਸੂਸ ਕਰੋਗੇ ਕਿ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਕਈ ਪ੍ਰੋਜੈਕਟ ਲਿਆਤੇ ਲਿਆ ਦਿੱਤੇ ਜਾਣਗੇ ਔਰ ਇੱਥੋਂ ਰੁਜ਼ਗਾਰ ਵੀ ਮਿਲੇਗਾ, ਬੇਰੁਜ਼ਗਾਰੀ ਵੀ ਖਤਮ ਹੋਏਗੀ, ਨਸ਼ਾਖੋਰੀ ਵੀ ਖਤਮ ਹੋਏਗੀ, ਹਰ ਗਰੀਬ ਨੂੰ ਮਕਾਨ ਮਿਲਿਆ ਮਿਲ ਜਾਏਗਾ ਔਰ ਤੀਹ ਹਜ਼ਾਰ ਰੁਪਇਆ ਹਰ ਘਰਾਂ ਦੇ ਵਿੱਚ ਪੈਨਸ਼ਨ।